ਜਕਾਰਾ ਜਾਵੇ, ਨਿਹਾਲ ਹੋ ਜਾਵੇ। ਸ੍ਰੀ ਗੁਰੂ ਰਾਮਦਾਸ ਜੀ ਕੇ ਨਾਤੀ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵੰਸ਼ਜ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੋਤਰ, ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨੰਦਨ, ਸੋਢੀ ਸਮਰਾਟ ਸ੍ਰੀ Guru Gobind Singh Ji ਮਹਾਰਾਜ ਦੇ ਪਾਵਨ ਪਵਿੱਤਰ ਚਰਨ ਕਮਲਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੁਰਬਰ ਅਕਾਲ, ਦੇਗ ਤੇਗ ਫਤਿਹ। ਚਿੱਟੀਆਂ ਬਾਜਾਂ ਵਾਲਿਓ, ਸਤਿਗੁਰੂ ਰੱਖ ਲਓ ਬ੍ਰਜਵਾੜੇ ਦੀ ਲਾਜ ਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਆਪ ਜੀ ਹੁਣ ਦਰਸ਼ਨ ਕਰੋਗੇ ਥੋੜੀ ਦੇਰ ਤੱਕ ਪਾਠ ਦੀ, ਚੰਡੀ ਦੀ ਵਾਰ ਦੀ ਸਮਾਪਤੀ ਤੋਂ ਬਾਅਦ। ਜਿਹੜੇ ਹਜ਼ੂਰੀ ਫੌਜ ਭੁਜੰਗੀ ਛੋਟੀ ਛੋਟੀ ਫੌਜ ਆ, ਉਹ ਨਰੇਲ ਫੋੜਦੀ ਆ ਤੇ ਗੰਨੇ ਝਟਕਾਉਂਦੀ ਆ।
ਮੇਰੀ ਕਮਾਈ ਸ਼ਸਤਰ ਦੇ ਸ਼ਸਤਰ ਦੇ ਵਿੱਚ ਆ। ਮੈਂ ਬੜੇ ਹੋ ਕੇ ਮੈਨੂੰ ਜੌਬ ਮਿਲ ਗਈ, ਮੈਂ ਜੌਬ ਕਰੂੰਗਾ। ਅਗਰ ਮੇਰੀ ਜੌਬ ਵੀ ਨਹੀਂ ਲੱਗੀ ਨਾ, ਮੇਰੀ ਸ਼ਸਤਰ ਦੀ ਕਮਾਈ ਆ।
ਕੀ ਕਮਾਈ ਹੈ ਇਹਦੀ?
ਸ਼ਸਤਰ ਕਮਾਣਾ ਹੈ ਬਸ, ਮਹਾਰਾਜ ਦੀ ਸੇਵਾ ਵਿੱਚ ਹਾਜ਼ਰੀ ਪਾਣੀ ਹੈ ਬਸ।
ਤੇ ਸ਼ਾਸਤਰੀ ਅੱਛਾ, ਤੁਹਾਡਾ ਏ।
ਮੇਰਾ ਖੰਜਰ ਹੈ।
ਕਿੰਨੇ ਸ਼ਾਸਤਰ ਪਏ ਆ ਘਰੇ?
ਘਰੇ ਮੇਰੇ ਦਸ ਸ਼ਸਤਰ ਪਿਆ ਜੀ, ਕਟਾਨਾ, ਅੰਮ੍ਰਿਤਸਰੀ ਤਲਵਾਰ ਤੇ ਖੰਜਰ।
ਅੱਛਾ, ਦਸ ਪਏ ਆ ਤੇਰੇ ਕੋਲ ਹੈਂ?
ਸਕੂਲ ਵੇਗੜੇ ਵੇਗੜੇ।
ਵੇਗੜੇ ਵੇਗੜੇ ਮਤਲਬ ਜਿਹੜੇ ਉਹ ਗੰਨੇ ਰੱਖੇ ਜੀ, ਉਹ ਕਾਹਦੇ ਵਾਸਤੇ ਆ?
ਗੰਨੇ ਛਟਕਾਉਣ ਵਾਸਤੇ।
ਚਟਕਾਉਣਗੇ ਗੰਨੇ ਤੇ ਫਿਰ ਪਰਤਾਉਣੇ ਆ ਫਿਰ ਇਹ?
ਹਾਂ, ਝਟਕਾ ਕੇ ਵਰਤਾਉਂਦੇ ਆ, ਪ੍ਰਸ਼ਾਦ ਆ ਮਹਾਰਾਜ ਦਾ।
ਓਕੇ, ਪ੍ਰਸ਼ਾਦ ਹੈ ਜੀ। ਠੀਕ।
ਪੁਰਾਤਨ ਸਰੂਪ ਹਜੂਰ ਸਾਹਿਬ ਦਰਬਾਰ ਸਾਹਿਬ ਲੱਗਿਆ ਅੰਦਰ।
ਅੱਛਾ ਜੀ।
ਜੀ, ਉਹਦਾ ਰੈਫਰੈਂਸ ਲੈ ਕੇ ਮੈਂ ਬਣਾਈ ਆ ਬਾਅਦ 'ਚ ਇਹ।
ਬਾਬਾ ਗੁਰਦੇਵ ਸਿੰਘ ਜੀ ਅਨੰਦਪੁਰ ਸਾਹਿਬ ਵਾਲੇ। ਵਾਹ ਜੀ ਵਾਹ, ਦਰਸ਼ਨ ਹੋ ਗਏ, ਧੰਨ ਭਾਗ। ਸ਼ਹੀਦੀ ਬਾਗ ਅਨੰਦਪੁਰ ਸਾਹਿਬ ਵਾਲੇ ਬਾਬਾ ਤਾਂ ਬਾਬਾ ਗੁਰਦੇਵ ਸਿੰਘ ਜੀ ਤਰਨਾ ਦਲ ਦੇ ਦਰਬਾਰ ਸਾਹਿਬ ਤੋਂ ਆਏ ਆ ਦਰਸ਼ਨ ਦਿਦਾਰੇ ਕਰਕੇ। ਹਰ ਰੋਜ਼ ਸ਼ਾਮ ਨੂੰ ਜਿਹੜੇ ਆ ਪਾਤਸ਼ਾਹ ਦੇ ਘੋੜੇ ਦੇ ਦਰਸ਼ਨ ਦਿਦਾਰੇ ਕਰਾਏ ਜਾਂਦੇ ਆ। ਲਓ ਕਰੋ ਦਰਸ਼ਨ। ਵਾਹ ਜੀ ਵਾਹ। ਤੇ ਸੋਚ ਕੇ ਦੇਖੋ, ਸੰਗਤ ਹੱਥ ਵੀ ਲਾਉਂਦੀ ਆ, ਫੇਰ ਵੀ ਕਿਸੇ ਨੂੰ ਕੁਝ ਨਹੀਂ ਕਹਿੰਦਾ ਏ। ਐਨ ਸਜਾਇਆ ਪਿਆ ਪੂਰਾ। ਸਾਹਮਣੇ ਦਰਬਾਰ ਸਾਹਿਬ, ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਖੜਾ ਹੈ। ਆਖਿਰਕਾਰ ਬਿਲਕੁਲ ਸਾਹਮਣੇ ਹੁਣ ਤੁਸੀਂ ਦਰਸ਼ਨ ਕਰ ਪਾ ਰਹੇ। ਧੰਨ ਭਾਗ ਸਾਡੇ ਦਸਵੇਂ ਪਾਤਸ਼ਾਹ ਨੇ ਜਿਹੜੇ ਆ ਦਰਸ਼ਨ ਦਿਦਾਰੇ ਬਖਸ਼ੇ ਆ। ਬਾਹੋਂ ਫੜ ਕੇ ਲੈ ਕੇ ਆਇਆ ਦਰਸ਼ਨ ਦਿਦਾਰਿਆਂ ਵਾਸਤੇ। ਬਿਨਾਂ ਭਾਗਾਂ ਤੋਂ ਕੁਝ ਨਹੀਂ ਹੈਗਾ ਯਾਰ। ਮਹਾਰਾਜ ਅੱਗੇ ਬੇਨਤੀ ਜ਼ਰੂਰ ਕਰਿਓ, ਤੁਹਾਨੂੰ ਵੀ ਦਰਸ਼ਨ ਦਿਦਾਰੇ ਹੋਣ। ਸਾਹਮਣੇ ਦਰਬਾਰ ਸਾਹਿਬ ਹਜੂਰ ਸਾਹਿਬ, ਝੂਲਦੇ ਨਿਸ਼ਾਨ ਰਹਿਣ।
ਦਰਬਾਰ ਸਾਹਿਬ ਡਿਉੜੀ ਦੇ ਵਿੱਚ ਹੀ ਨਾ ਆਹ ਕੁਝ ਤਸਵੀਰਾਂ ਪਈਆਂ ਨੇ, prints for sale from the handmade Sikh art painting arts by of Narinderjit Singh ji. ਤੇ ਨਰਿੰਦਰਜੀਤ ਸਿੰਘ ਜੀ, ਵਾਹਿ ਖਾਲਸਾ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਾਬਾ ਜੀ, ਇਹ ਤੁਸੀਂ ਤਿਆਰ ਕੀਤੀਆਂ ਨੇ?
ਹਾਂਜੀ, ਮੇਰੀ ਹੈਂਡਮੇਡ ਜੀ, ਮੇਰੀ ਹੈਂਡਮੇਡ ਪੇਂਟਿੰਗ ਦੀਆਂ ਪ੍ਰਿੰਟਸ ਨੇ ਜੀ ਇਹ ਸੈੱਲ ਵਾਸਤੇ, ਜਿਹੜੀਆਂ ਹੈਂਡਮੇਡ ਬਣਾਈਆਂ ਹੋਈਆਂ।
ਮੈਂ ਕਰਾ ਦਿਓ ਦਰਸ਼ਨ। ਓਕੇ ਓਕੇ, ਇਹ ਤੁਸੀਂ ਹੱਥੀਂ ਬਣਾਈਆਂ ਜਿਹੜੀਆਂ ਆਹ?
ਜੀ ਜੀ। ਆਹ ਦਸਵੇਂ ਪਾਤਸ਼ਾਹ ਜੀ ਜਦੋਂ ਹਜ਼ੂਰ ਸਾਹਿਬ ਆ ਰਹੇ ਸੀ, ਯਾਤ ਜਦੋਂ ਆ ਮੈਂ ਇਹਦਾ ਨਾਂ ਰੱਖਿਆ ਯਾਤਰਾ ਏ ਦੱਖਣ।
ਹਾਂਜੀ,
ਦਸਵੇਂ ਪਾਤਸ਼ਾਹ ਜਦੋਂ ਹਜ਼ੂਰ ਸਾਹਿਬ ਆਏ ਸੀ, ਆ ਮੈਂ ਪਾਰਟ ਦੂਜਾ ਬਣਾਇਆ, ਇਹਦੇ ਤੋਂ ਪਹਿਲਾਂ ਆ ਪਾਰਟ ਵਨ ਬਣਾਈ ਸੀ।
ਕਿਹੜਾ ਜੀ ਪਾਰਟ ਵਨ?
ਜੀ ਹੈ।
ਅੱਛਾ ਜੀ, ਇਹ ਮਤਲਬ ਮਹਾਰਾਜ ਦੇ ਜਦੋਂ ਦੱਖਣ ਨੂੰ ਆ ਰਹੇ ਸੀ ਅਨੰਦਪੁਰ ਸਾਹਿਬ ਤੋਂ, ਹੈ ਨਾ ਜੀ?
ਜੀ ਵਾਹਿਗੁਰੂ। ਜੀ ਜੀ ਜੀ।
ਮਤਲਬ ਉਧਰੋਂ ਦਮਦਮਾ ਸਾਹਿਬ ਵਾਲੇ ਪਾਸਿਓਂ
ਜੀ, ਅਨੰਦਪੁਰ ਸਾਹਿਬ ਛੱਡ ਕੇ ਜਦੋਂ ਹਜ਼ੂਰ ਸਾਹਿਬ ਵੱਲ ਆ ਰਹੇ ਸੀ, ਉਸ ਹਿਸਾਬ ਨਾਲ ਮੈਂ ਇਹੋ ਜਿਹਾ ਪੁਰਾਤਨ ਸਰੂਪ ਹਜ਼ੂਰ ਸਾਹਿਬ ਦਰਬਾਰ ਸਾਹਿਬ ਲੱਗਿਆ ਅੰਦਰ।
ਉਦੋਂ। ਅੱਛਾ ਜੀ,
ਜੀ, ਉਹਦਾ ਰੈਫਰੈਂਸ ਲੈ ਕੇ ਮੈਂ ਬਣਾਈ ਆ ਬਾਅਦ 'ਚ ਇਹ।
ਇਹ ਸਾਰੀ ਹੱਥ ਨਾਲ ਬਣਾਈ ਹੈ।
ਜੀ ਜੀ, ਹੈਂਡਮੇਡ ਪੇਂਟਿੰਗਸ ਨੇ, ਉਹਦੀਆਂ ਪ੍ਰਿੰਟਸ ਨੇ ਇਹ।
ਵਾਹ ਓਏ, ਕਿੰਨਾ ਸਮਾਂ ਲੱਗਿਆ ਬਾਬਾ ਜੀ?
ਅ, ਲੱਗ ਜਾਂਦੇ ਇੱਕ ਇੱਕ ਸਰੂਪ ਨੂੰ ਦੋ ਦੋ ਮਹੀਨੇ, ਜਿਵੇਂ ਇੱਕ- ਕਿਸੇ ਨੂੰ ਸਾਲ, ਕਿਸੇ ਨੂੰ ਅਲੱਗ ਅਲੱਗ ਟਾਈਮ ਲੱਗਦਾ।
ਦੋ ਦੋ ਮਹੀਨੇ। ਤੇ ਆ ਬਾਕੀ ਇਹ ਮਾਤਾ ਸਾਹਿਬ ਦੇਵਾ ਜੀ
ਜੀ, ਮਾਤਾ ਸਾਹਿਬ ਦੇਵਾਂ ਜੀ ਲੰਗਰ ਛਕਾ ਰਹੇ ਨੇ ਦਸਵੇਂ ਪਾਤਸ਼ਾਹ ਜੀ ਨੂੰ।
ਦਸਵੇਂ ਪਾਤਸ਼ਾਹ ਨੂੰ। ਉਹ ਆਹ ਕਿੱਡੀ ਕਮਾਲ ਬਣਾਈ ਹੈ ਬਾਬਾ ਜੀ।
ਨਾਰਮਲ ਲੋਕ ਕਹਿੰਦੇ ਕਿ ਮਾਤਾ ਸਾਹਿਬ ਵੀ ਛਕਾਇਆ ਸੀ, ਪਰ ਅਨੰਦਪੁਰ ਸਾਹਿਬ ਵੀ ਮਾਤਾ ਜੀ ਨੇ ਲੰਗਰ ਛਕਾਇਆ ਸੀ। ਉਸ ਹਿਸਾਬ ਨਾਲ ਮੈਂ ਮਤਲਬ ਜਿਵੇਂ ਕਿ ਉਧਰ ਸਜਾਵਟ ਹੁੰਦੀ ਸੀ ਪਿੱਛੇ ਮਹਾਰਾਜ ਦਾ ਆਲੀਸ਼ਾਨ ਦਰਬਾਰ, ਉਸ ਹਿਸਾਬ ਨਾਲ ਬਣਾਇਆ ਸਰੂਪ ਜੀ।
ਅੱਛਾ ਜੀ, ਹਾਂਜੀ ਹਾਂਜੀ, ਵਾਹ ਜੀ ਵਾਹ।
ਜੀ
ਤੇ ਦਸਾਂ ਪਾਤਸ਼ਾਹੀਆਂ ਦਾ ਹੈ ਨਾ ਜੀ, ਇਹ ਵੀ ਸਾਰਾ ਹੈਂਡਮੇਡ ਹੈ।
ਜੀ ਜੀ ਜੀ।
ਵਾਹ ਬਾਬਾ ਜੀ, ਤਸਵੀਰਾਂ ਦੇਖੋ ਕਿੱਡੀਆਂ ਕਮਾਲ ਬਣਾਈਆਂ ਬਾਬਾ ਜੀ ਨੇ, ਨਰਿੰਦਰਜੀਤ ਸਿੰਘ ਨੇ। ਬਾਬਾ ਜੀ, ਬਹੁਤ ਕਮਾਲ ਕਲਾਕਾਰੀ ਤੁਹਾਡੀ, ਮਹਾਰਾਜ ਚੜ੍ਹਦੀ ਕਲਾ ਬਖਸ਼ੇ।
ਸ਼ੁਕਰੀਆ ਜੀ, ਵਾਹਿਗੁਰੂ ਕਿਰਪਾ, ਕਿਰਪਾ ਜੀ।
ਤੇ ਬਾਈ ਜੇ ਤੁਸੀਂ ਇੱਥੇ ਆ ਰਹੇ ਹੋ ਤਾਂ ਜ਼ਰੂਰ ਖਰੀਦ ਕੇ ਲੈ ਕੇ ਜਾਇਓ ਇਹਨਾਂ ਮਹਾਂਪੁਰਸ਼ਾਂ ਕੋਲੋਂ, ਇਹਨਾਂ ਨੇ ਐਡੀ ਕਮਾਲ ਬਣਾਈ ਹੈ ਯਾਰ। ਆਹ ਦੇਖੋ, ਜੇ ਤੁਸੀਂ ਆਹ ਤਸਵੀਰ ਨੂੰ ਦੇਖ ਕੇ ਤੁਸੀਂ ਕਹਿ ਸਕਦੇ ਹੋ ਹੈਂਡਮੇਡ ਹੈ ਤੇ ਕਾਪੀ ਹੈ ਇਹ। ਵਾਹ ਜੀ ਵਾਹ, ਚੜ੍ਹਦੀ ਕਲਾ। ਆਹ ਬਿਲਕੁਲ ਦਰਸ਼ਨੀ ਡਿਉੜੀ ਹੈ, ਦਰਸ਼ਨੀ ਡਿਉੜੀ ਦੇ ਬਿਲਕੁਲ ਸਾਹਮਣੇ ਬਾਈ ਨੇ ਜਿਹੜਾ ਇਹ ਆਪਣੀ ਸਟੋਲ ਲਾਈ ਹੋਈ ਹੈ।
ਹਾਂ ਜੀ, ਵੱਡੀ ਤਿੰਨ ਹਜ਼ਾਰ ਦੀ ਹੈਗੀ ਤੇ ਛੋਟੀ ਪੰਦਰਾਂ ਸੌ ਦੀ ਹੈਗੀ ਹੈ।
ਆ ਬਈ ਕੋਈ ਨਾ, ਤੇ ਸੰਗਤ ਪੰਜਾਬੋਂ ਆਉਂਦੀ ਆ, ਆਪਾਂ ਲੈ ਕੇ ਜਾਵਾਂਗਾ, ਮੈਂ ਵੀ ਲੈ ਕੇ ਜਾਵਾਂਗਾ।
ਕਿਰਪਾ ਜੀ, ਕਿਰਪਾ, ਸ਼ੁਕਰੀਆ।
ਜਥੇਬੰਦੀਆਂ ਬਈ ਨਿਹੰਗ ਸਿੰਘ ਦਲ ਪੰਥ ਸਾਰੇ ਜਿਹੜੇ ਆ ਬਰਾਜੇ ਹੋਏ ਆ ਤੇ ਰੌਣਕਾਂ ਲੱਗੀਆਂ ਪਈਆਂ ਹਜੂਰ ਸਾਹਿਬ ਦੀ ਧਰਤੀ ਦੇ ਉੱਤੇ। ਦੱਖਣ ਦੇ ਵਿੱਚ ਆ ਕੇ ਸਾਰਿਆਂ ਸਿੰਘਾਂ ਨੇ ਰੌਣਕਾਂ ਲਾਈਆਂ ਪਈਆਂ, ਜਿਵੇਂ ਗੁਰੂ ਮਹਾਰਾਜ ਵੇਲੇ ਲੱਗਦੀਆਂ ਹੋਣੀਆਂ। ਦੇਖੋ ਸਹੀ ਬਈ ਕਿੱਦਾਂ ਹਜੂਰ ਸਾਹਿਬ ਦੇ ਜਿਹੜਾ ਵਿਹੜੇ ਦੇ ਵਿੱਚ ਰੌਣਕਾਂ ਸਿੱਖਾਂ ਦੀਆਂ, ਕਿਵੇਂ ਫੌਜਾਂ ਸੰਗਤਾਂ ਬੈਠੀਆਂ ਨੇ, ਮਹਾਰਾਜ ਦੀ ਗੁਰਬਾਣੀ ਸੁਣੀ ਜਾਂਦੀਆਂ ਨੇ। ਇੱਥੇ ਤਾਂ ਬਾਈ ਵਾਈਬ ਵੀ ਬੜੀ ਅਲੱਗ ਹੈ, ਇੱਥੇ ਤਾਂ ਬੈਠ ਕੇ ਦਿਲ ਕਰਦਾ ਭਾਵੇਂ ਸਾਰਾ ਦਿਨ ਬੰਦਾ ਬੈਠਾ ਰਹੇ। ਆਹ ਚਾਰ ਚੁਫੇਰੇ ਦੀ ਇਹੋ ਜਿਹੀ ਵਾਈਬ ਹੈ। ਹਾਂਜੀ ਮਹਾਰਾਜ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਜੀ, ਚੜ੍ਹਦੀ ਕਲਾ?
ਹਾਂਜੀ।
ਕਿੱਥੋਂ ਆਈਆਂ ਫੌਜਾਂ?
ਅੰਮ੍ਰਿਤਸਰ ਤੋਂ।
ਹਾਂਜੀ, ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ।
ਕਦੋਂ ਆਏ ਸੀ?
ਕੱਲ੍ਹ ਆਏ ਸੀ।
ਇਹ ਮਾਈਕ ਹੈ, ਕੁਛ ਨਹੀਂ ਹੈ, ਡਰਦੇ ਕਾਹਨੂੰ ਹੈ?
ਹਨਾ। Hello hello hello.
Hello hello, ਲਓ ਵੀ ਦੇਖੋ ਮਾਈਕ ਚੈੱਕ ਜਿੱਦਾਂ ਕਰਦੇ ਨਹੀਂ ਹੁੰਦੇ ਪਿੰਡ ਵਾਲੇ।
ਹਾਂ।
ਹੈਲੋ ਹੈਲੋ ਹੈਲੋ।
ਹੋਰ ਸੁਣਾਓ, ਕਦੋਂ ਆਈਆਂ ਫੌਜਾਂ?
ਕੱਲ੍ਹ ਆਏ ਜੀ।
ਕੱਲ੍ਹ ਆਈਆਂ। ਕਿੰਨੇ ਦਿਨ ਪੜਾਅ ਇੱਥੇ?
ਹਾਂਜੀ, ਚਾਰ ਦਿਨ ਜੀ।
ਅੱਛਾ ਜੀ, ਕਿਹੜੇ ਦਲ ਪੰਥ ਨਾਲ ਆਏ ਨੇ?
ਹਾਂਜੀ।
ਤਰਨਾ ਦਲ ਨਾਲ। ਤੁਸੀਂ ਬੋਲੋ ਨਾ।
ਤਰਨਾ ਦਲ।
ਤਰਨਾ ਦਲ ਨਾਲ, ਠੀਕ ਹੈ, ਚੜ੍ਹਦੀ ਕਲਾ। ਹੋਰ ਸੁਣਾਓ, ਕਰ ਲਏ ਦਰਸ਼ਨ ਦਿਦਾਰੇ?
ਹਾਂਜੀ।
ਚੱਲ ਆ ਚੱਲੀਏ ਅੰਦਰ ਫਿਰ। ਹੈਂ, ਲਓ ਤੁਸੀਂ ਵੀ ਫੜੋ। ਹੋਰ ਸੁਣਾਓ, ਕਿਆ ਨਾਮ ਹੈ ਤੁਹਾਡਾ?
ਬਬਲੂ ਸਿੰਘ ਜੀ।
ਹਾਂਜੀ, ਬਬਲੂ ਸਿੰਘ।
ਬਬਲੂ ਸਿੰਘ।
ਕਿੱਥੋਂ ਆਈ?
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ। ਕਿਹੜੇ ਦਲ ਪੰਥ ਨਾਲ ਆਏ?
ਤਰਨਾ ਦਲ ਨਾਲ।
ਤਰਨਾ ਦਲ ਨਾਲ। ਠੀਕ ਹੈ ਬਾਬਾ ਜੀ, ਕਰ ਲਏ ਦਰਸ਼ਨ?
ਹਾਂਜੀ।
ਆਓ ਚੱਲੀਏ ਅੰਦਰ, ਘਰੇ ਆਈਏ।
ਆਇਓ।
ਹੋਰ ਚੜ੍ਹਦੀ ਕਲਾ ਬਾਬਾ ਜੀ। ਸਤਿ ਸ਼੍ਰੀ ਅਕਾਲ। ਅੰਦਰ ਹੁਣ ਸ਼ਸਤਰਾਂ ਦੇ ਦਰਸ਼ਨ ਦਿਦਾਰੇ ਕਰਵਾਏ ਜਾ ਰਹੇ ਆ। ਸਤਿ ਸ਼੍ਰੀ ਅਕਾਲ। ਵਾਹ ਜੀ ਵਾਹ। ਤੇ ਇੱਧਰ ਨਾ ਕੁਝ ਸਾਜ਼ ਵੱਜੀ ਜਾਂਦੇ ਆ। ਆਹ ਜਿਹੜੇ ਵੀਰ ਐ, ਇਹ ਕੋਈ ਸਾਜ਼ ਵਜਾਈ ਜਾਂਦੇ ਆ। ਇਹਨਾਂ ਸਾਜ਼ਾਂ ਨੂੰ ਕਿਆ ਕਹਿੰਦੇ ਆ, ਕਿਸੇ ਨੂੰ ਪਤਾ ਤਾਂ ਦੱਸਿਓ। ਤੇ ਇਹ ਇੱਥੇ ਕਾਹਨੂੰ ਵਜਾਉਂਦੇ ਆ, ਇਹ ਵੀ ਦੱਸਿਓ। ਹਜੇ ਤੱਕ ਬਈ ਮੈਨੂੰ ਤਾਂ ਪਤਾ ਨਹੀਂ ਹੈਗਾ, ਪਰ ਮੈਂ ਇਹਦੇ ਬਾਰੇ ਪਤਾ ਜ਼ਰੂਰ ਕਰਾਂਗਾ। ਜੇ ਤੁਹਾਨੂੰ ਕਿਸੇ ਨੂੰ ਪਤਾ ਤਾਂ ਜ਼ਰੂਰ ਦੱਸਿਓ ਵੀ ਇਹ ਅੰਦਰ ਕਾਹਤੋਂ ਵਜਾਏ ਜਾਂਦੇ ਆ ਦਰਬਾਰ ਸਾਹਿਬ ਦੇ। ਆ ਬਿਲਕੁਲ ਦਰਬਾਰ ਸਾਹਿਬ ਦਾ ਜਿਹੜਾ ਵਿਹੜਾ ਏ, ਉਹ ਉੱਥੇ ਇਹ ਬੈਠਦੇ ਨੇ। ਆ ਸਾਹਮਣੇ ਦਰਬਾਰ ਸਾਹਿਬ ਦਾ ਵਿਹੜਾ ਤੇ ਆਹ ਬੈਠੇ ਆ। ਸ਼ਾਮ ਦੇ ਦਰਬਾਰ ਦੀ ਸਮਾਪਤੀ ਹੋਈ ਹੈ ਤੇ ਹੁਣ ਸੰਗਤਾਂ ਸਾਰੀਆਂ ਜਿਹੜੀਆਂ ਲਾ ਲਓ ਵੀ ਵੀ ਹੁਣ ਚਾਲੇ ਪਾ ਰਹੀਆਂ ਦੁਬਾਰਾ ਆਪਣੇ ਕਮਰਿਆਂ ਵੱਲ ਨੂੰ, ਆਪਣੇ ਪੜਾਵਾਂ ਵੱਲ ਨੂੰ, ਜਿੱਥੇ ਜਿਹਦੇ ਜਿਹਦੇ ਪੜਾਅ ਕੀਤਾ ਵਾ। ਆਹ ਉੱਤੋਂ ਆ ਰਹੀਆਂ ਦਰਬਾਰ ਸਾਹਿਬ ਤੋਂ ਸਾਰੀਆਂ ਸੰਗਤਾਂ ਜਿਹੜੀਆਂ ਮਹਾਰਾਜ ਦੇ ਦਰਸ਼ਨ ਦਿਦਾਰੇ ਕਰਾਉਂਦੇ ਆ ਸ਼ਾਸਤਰਾਂ ਦੇ, ਉਹ ਕਰਨ ਤੋਂ ਬਾਅਦ ਹੁਣ ਸਮਾਪਤੀ ਹੈ ਤੇ ਹੁਣ ਇਹ ਸਾਰੀਆਂ ਸੰਗਤਾਂ ਜਿਹੜੀਆਂ ਆਪਣੇ ਚਾਲੇ ਪਾ ਰਹੀਆਂ ਕਮਰਿਆਂ ਵੱਲ ਨੂੰ। ਸੰਗਤ ਦਾ ਬਈ ਇੱਧਰ ਵੀ ਇਕੱਠ ਦੇਖੋ ਤੁਸੀਂ, ਦਰਬਾਰ ਸਾਹਿਬ ਤੋਂ ਜਿੱਧਰ ਅੰਦਰ ਗੁਰੂ ਕਾ ਲੰਗਰ ਆ ਉੱਧਰ ਵਾਲੇ ਪਾਸੇ ਨੂੰ ਆ ਪੂਰਾ ਭਰਿਆ ਪਿਆ ਜਿੰਨਾ ਵਿਹੜਾ ਏ। ਵਾਹ ਜੀ ਵਾਹ, ਹਜੇ ਤਾਂ ਦੋ ਦਿਨ ਪਏ ਐ, ਦੇਖੋ ਕਿਆ ਬਣਦਾ, ਕਿੰਨੀ ਕੁ ਸੰਗਤ ਹੁੰਦੀ ਐ। ਚੜ੍ਹਦੀ ਕਲਾ ਬਈ ਪੂਰੀ।
ਆ ਸਿੰਘ ਆਇਆ ਵੀ ਮਿਲਣ ਸਾਨੂੰ ਇੱਥੇ ਬੈਠੇ ਨੂੰ ਦੇਖ ਕੇ। ਪੁੱਤ, ਕਿਆ ਨਾਮ ਹੈ ਤੇਰਾ?
ਹਰਪਿੰਦਰ ਸਿੰਘ।
ਕਿਹੜਾ ਇਲਾਕਾ?
ਇਹ ਤਰਨ ਤਾਰਨ।
ਤਰਨ ਤਾਰਨ। ਹੋਰ ਆਪੇ ਠੀਕ ਠਾਕ ਹੋਈ? ਕਦੋਂ ਦੀਆਂ ਆਈਆਂ ਫੌਜਾਂ?
ਹਾਂਜੀ, ਅਸੀਂ ਬਾਈ ਬਾਈ ਨੂੰ ਚੜੇ ਆ ਤੇ ਚੌਵੀ ਨੂੰ ਪਹੁੰਚੇ।
ਬਾਈ ਦੇ ਚੜੇ ਆ, ਚੌਵੀ ਨੂੰ ਪੁੱਜੇ ਆ। ਕਦੋਂ ਜਾਂਦੇ?
ਹਾਂਜੀ, ਇਹ ਪੰਜ ਤਰੀਕ ਨੂੰ ਜਾਣਾ।
ਸਕੂਲੇ ਨਹੀਂ ਜਾਣਾ?
ਛੁੱਟੀਆਂ, ਉਹ ਛੁੱਟੀਆਂ ਲੈ ਕੇ ਆਏ।
ਉਦੋਂ ਮੈਡਮ ਵੀ ਉਡੀਕਦੀ ਹੋਣੀ ਆ। ਮੈਡਮ ਨੇ ਕਿਹਾ ਨਹੀਂ ਇੰਨੀ ਛੁੱਟੀ ਦੇ ਦਿੱਤੀ ਤੈਨੂੰ?
ਹਾਂਜੀ।
ਚੱਲ ਵਧੀਆ, ਠੀਕ ਹੈ। ਹੋਰ ਬਾਬਾ ਜੀ, ਚੜ੍ਹਦੀ ਕਲਾ?
ਹਾਂਜੀ, ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਬਸ ਚੜ੍ਹਦੀ ਕਲਾ। ਇੱਥੇ ਬੈਠੇ ਸੀ, ਕੋਈ ਸਿੰਘ ਜਿਹੜੇ ਆ ਭਰਾ ਆਪਣੇ ਮਿਲਣ ਵਾਸਤੇ ਆਏ ਆ।
ਤੁਹਾਡੇ ਦਰਸ਼ਨ ਹੋ ਗਏ, ਬਹੁਤ ਕਿਰਪਾ ਜੀ।
ਉਹ ਨਾ ਨਾ ਬਾਬਾ ਜੀ, ਦਰਸ਼ਨ ਮਹਾਰਾਜ ਦੇ ਕਰੀਏ ਆਪਾਂ ਦਸਵੇਂ ਪਾਤਸ਼ਾਹ ਦੇ।
ਹਾਂਜੀ ਹਾਂਜੀ
ਤੇ ਤਰਨ ਤਾਰਨ ਤੋਂ ਆਏ ਨੇ ਹਨਾ?
ਹਾਂਜੀ, ਡਿਸਟ੍ਰਿਕਟ ਤਰਨਤਾਰਨ ਜੀ।
ਹਾਂਜੀ ਹਾਂਜੀ ਵੀਰ ਜੀ।
ਤਰਨ ਤਾਰਨ ਪਿੰਡ ਕਿਹੜਾ ਜੀ?
ਆਪਣਾ ਪਨੋਰੀ ਹੈ ਜੀ।
ਪੰਡੋਰ ਪਿੱਦੀ ਪਿੰਡ ਤੇ ਤੁਹਾਡਾ ਪੰਡੋਰੀ ਹੈ।
ਆਪਣਾ ਪਿੰਡ ਪਿੱਦੀ ਹੈ ਜੀ। ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇਰਾ ਕਿਹੜਾ ਓਏ?
ਸਾਡੇ ਪਿੱਦੀ ਨਾਲ ਹੀ
ਪਿੱਦੀ ਕਿ ਪੰਡੋਰੀ?
ਪਿੱਦੀ।
ਪਿੱਦੀ ਪਿੰਡ ਹੈ। ਕਿਹੜੀ ਜਮਾਤ ਚ ਪੜ੍ਹਦਾ?
ਪੰਜਵੀਂ।
ਪੰਜਵੀਂ ਚ। ਚਲੋ ਠੀਕ ਹੈ। ਤੇ ਹੁਣ ਕਿੰਨੇ ਦਿਨ ਪੜਾ ਇੱਥੇ?
ਆਪਣਾ ਹੈਗਾ ਜੀ ਬਾਬਾ ਜੀ ਹਫ਼ਤੇ ਦਾ, ਪੰਜ ਤਰੀਕ ਦੀ ਵਾਪਸੀ ਹੈ ਜੀ।
ਹਾਂਜੀ, ਪੰਜ
ਹਫ਼ਤੇ ਦਾ ਹੈ ਨਾ?
ਹਾਂਜੀ ਹਾਂਜੀ।
ਅਕਤੂਬਰ ਨੂੰ ਵਾਪਸੀ ਹੈ ਜੀ।
ਚਲੋ ਠੀਕ ਹੈ, ਚਲੋ ਕਰਦੇ ਆ ਦੁਬਾਰਾ ਫੇਰ ਦਰਸ਼ਨ
ਬਾਈ।
ਹਾਂਜੀ, ਜ਼ਰੂਰ
ਮੇਲੇ।
ਜ਼ਰੂਰ ਜੀ, ਜ਼ਰੂਰ ਜੀ,
ਵੀਰ ਜੀ, ਜ਼ਰੂਰ।
ਤੇ ਇੱਥੇ ਬੈਠੇ ਸੀਗੇ, ਮੈਂ ਕਿਹਾ ਚਲੋ ਬਾਬਾ ਜੀ ਤੇ ਆ ਸੰਗਤਾਂ ਜਿਹੜੇ ਮਿੱਤਰ ਮਿਲਣ ਆਏ ਆ।
ਧੰਨਵਾਦ ਜੀ।
ਆ ਸੰਗਤ ਜੀ, ਸਮਾਂ ਹੋ ਗਿਆ ਪੌਣੇ ਨੌ ਵਜੇ ਦਾ ਤੇ ਦਰਬਾਰ ਸਾਹਿਬ ਦੇ ਬਾਹਰ ਬੈਠਾ ਸੀ ਮੈਂ। ਤੇ ਇੱਥੇ ਨਾ ਹੁਣ ਆਹ ਜਿਹੜੇ ਆ ਇਹਨਾਂ ਨੇ ਗੰਨੇ ਲਿਆ ਕੇ ਰੱਖੇ ਆ, ਆਹ ਤੁਹਾਨੂੰ ਦਿਖਦੇ ਆਉਣੇ ਆ। ਇਹ ਸੇਵਾਦਾਰ ਲੈ ਕੇ ਆਏ ਆ ਤੇ ਉਹਨਾਂ ਨੇ ਇੱਥੇ ਖੜੇ ਕੀਤੇ ਆ। ਪਰ ਮੈਨੂੰ ਇਹਦੇ ਬਾਰੇ ਪਤਾ ਨਹੀਂ ਹੈਗਾ ਵੀ ਇਹ ਕਾਹਦੇ ਲਈ ਲਿਆਂਦੇ ਆ, ਵੀ ਇਹ ਪ੍ਰਸ਼ਾਦ ਦੇ ਤੌਰ 'ਤੇ ਵਰਤਾਉਣੇ ਆ ਜਾਂ ਕਿਵੇਂ। ਤੇ ਪਤਾ ਕਰਦੇ ਆ, ਇਹ ਮੇਰੇ ਲਈ ਇਹ ਨਵੀਂ ਚੀਜ਼ ਹੈ ਤੇ ਪਤਾ ਕਰਦੇ ਆ ਜਾਂ ਤਾਂ ਕੋਈ ਇੱਥੋਂ ਦਾ ਲੋਕਲ ਸਿੰਘ ਮਿਲੇ ਉਹਨਾਂ ਤੋਂ ਜਾਂ ਕਿਸੇ ਨਿਹੰਗ ਸਿੰਘ ਤੋਂ। ਜੇ ਤੁਹਾਨੂੰ ਪਤਾ ਤਾਂ ਜ਼ਰੂਰ ਦੱਸਿਓ ਬਈ ਕਮੈਂਟ ਕਰਕੇ।
ਕਾਲ ਕੇ ਬਣਾਏ ਸਭ ਕਾਲ ਕੀ ਚਬਾਏਂਗੇ, ਤੇਜ ਜਿਉ ਤੇਜ ਮੈਂ ਅਤੇਜ ਜੈਸੇ ਤੇਜਲੇ। ਤਾਂਗੀ ਤੇ ਪਜ ਸਭਾ ਚਾਂਗੀ ਮੈਂ ਸਮਾਨਗੇ।
ਤੂੰ ਹੀ ਹੈ ਮਾਤ ਪਿਤਾ ਤੂੰ ਹੀ ਹੈ, ਤੂੰ ਹੀ ਹੈ ਪੋਖਣਾ, ਤੇਰੋ ਹੀ ਆਸ ਭਰੋਸੇ ਗਈਆ। ਨੇ ਮਾਨੇ ਕੋ ਮਾਨ, ਨੇ ਤਾਨੇ ਕੋ ਦਾਨ।
ਮੈਨੂੰ ਇੱਕ ਗੱਲ ਦੱਸੋ, ਜਿਹੜੇ ਉਹ ਗੰਨੇ ਰੱਖੇ ਜੀ ਉਹ ਕਾਹਦੇ ਵਾਸਤੇ ਆ?
ਗੰਨੇ ਛਟਕਾਉਣ ਵਾਸਤੇ।
ਚਟਕਾਉਣਗੇ ਗੰਨੇ ਤੇ ਫਿਰ ਵਰਤਾਉਣੇ ਆ ਫਿਰ ਇਹ?
ਹਾਂ, ਝਟਕਾ ਕੇ ਵਰਤਾਉਂਦੇ ਆ, ਪ੍ਰਸ਼ਾਦ ਆ ਮਹਾਰਾਜ ਦਾ।
ਓਕੇ, ਪ੍ਰਸ਼ਾਦ ਹੈ ਜੀ। ਠੀਕ ਹੈ ਜੀ। ਆ ਆਪਣਾ ਜਦੋਂ ਹੁਣ ਆਪਾਂ ਖਤਮ ਹੋ ਗਈ ਬਾਣੀ ਉਹ ਤੋਂ ਬਾਅਦ,
ਹਾਂ, ਜੇ ਬਾਣੀ ਖਤਮ ਹੁੰਦੀ ਆ ਜਦ।
ਉਸ ਉਹ ਤੋਂ ਬਾਅਦ ਗੰਨੇ ਵਰਤਾਉਣੇ ਹੈ ਨਾ ਜੀ।
ਹੂੰ।
ਤੇ ਉਹ ਨਾਰੀਅਲ ਰੱਖੇ ਅੰਦਰ ਉਹ,
ਉਹ ਨਾਰੀਅਲ ਫੋੜਨ ਲਈ ਹੈ, ਉਧਰ ਪਿੱਛੇ ਫੋੜਦੇ ਆ,
ਅੱਛਾ ਫੋੜ ਕੇ ਫਿਰ ਉਹ ਵਰਤਾਣੇ ਆ ਉਹ ਵੀ।
ਫੋੜ ਕੇ ਉਹ ਵੀ ਵਰਤਾਉਂਦੇ ਆ।
ਇਹ ਰੋਜ਼ ਵਰਤਾਉਂਦੇ ਆ ਜਾਂ ਇਹ ਨਵਰਾਤਰੇ
ਜਦੋਂ ਤੱਕ ਚੰਡੀ ਦਾ ਜਦੋਂ ਤੱਕ ਚੰਡੀ ਦਾ ਪਾਠ ਹੈ, ਜਦੋਂ ਤੱਕ ਨੌ ਦਿਨ।
ਨੌ? ਅੱਛਾ, ਆਹ ਨੌ ਦਿਨ ਜਿਹੜੇ ਹੁੰਦੇ ਆ ਨਰਾਤਿਆਂ ਦੇ, ਨਵਰਾਤਰੀ ਦੇ, ਇਹਦੇ ਵਿੱਚ ਤੁਸੀਂ ਜਿਹੜੇ ਆ ਵੀ ਤੇ ਨੌ ਦਿਨ ਨਾਰੀਅਲ ਤੇ ਆਪਣਾ ਤੇ ਆਪਣਾ ਗੰਨੇ ਦਾ ਜਿਹੜਾ ਝਟਕਾ ਦਿੰਦੇ ਆ, ਹਨਾ? ਠੀਕ ਹੈ ਜੀ। ਇਹ ਦੁਸ਼ਹਿਰੇ ਵਾਲੇ ਦਿਨ ਤੱਕ ਹੈ ਨਾ ਜੀ?
ਹਾਂ, ਦੁਸ਼ਹਿਰੇ ਵਾਲੇ
ਠੀਕ ਹੈ ਜੀ, ਠੀਕ ਹੈ। ਚਲੋ, ਇਹੀ ਪੁੱਛਣਾ ਸੀਗਾ ਜੀ। ਧੰਨਵਾਦ ਜੀ।
ਦਿਨ ਕਰਕੇ ਜਾਇਆ।
ਬਿਲਕੁਲ। ਤੁਸੀਂ ਲੋਕਲ ਹੋ ਇੱਥੋਂ ਦੇ?
ਹਾਂ, ਲੋਕਲ ਆਏ ਸੀ, ਹਜੂਰ ਸਾਹਿਬ ਦੇ ਹੀ ਹਾਂ।
ਓਕੇ, ਹਜੂਰ ਸਾਹਿਬ। ਕਿਹੜੀ ਜਮਾਤ ਚ ਪੜ੍ਹਦੇ?
ਮੈਂ ਸੱਚਖੰਡ ਪਬਲਿਕ ਸਕੂਲ 'ਚ ਪੜ੍ਹਦਾ ਜੀ।
ਕਿਹੜੀ ਜਮਾਤ ਚ, ਕਿਹੜੀ ਕਲਾਸ ਚ?
ਮੈਂ ਕਿਹਾ ਮੈਂ ਸਿਕਸਥ 'ਚ ਹਾਂ ਜੀ। ਆ ਮੇਰਾ ਕਲਾਸਮੇਟ ਆ।
ਸਿਕਸ ਸਿਕਸ ਚ, ਛੇਵੀਂ ਚ ਹੈ।
ਹਾਂ,
ਚਲੋ ਵਧੀਆ ਵਧੀਆ, ਠੀਕ ਹੈ ਜੀ।
ਇਹ ਸਾਡਾ ਭਰਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਇਹ ਵੀ ਕਲਾਸਮੇਟ ਹੈ ਤੁਹਾਡਾ?
ਨਹੀਂ ਨਹੀਂ,
ਹਾਂਜੀ ਬਾਬਾ ਜੀ, ਬੋਲੇ ਤਾਂ ਫਰੈਂਡਸ ਹੈ, ਕਲਾਸਮੇਟ।
ਅੱਛਾ ਜੀ।
ਸਕੂਲ ਅਲੱਗ ਆਇਆ, ਮੇਰਾ ਸਕੂਲ ਅਲੱਗ ਆ।
ਹਾਂਜੀ, ਸਕੂਲ ਵੇਗੜੇ ਵੇਗੜੇ।
ਹੈਂ? ਵਿਗੜੇ ਵਿਗੜੇ ਮਤਲਬ?
ਮਰਾਠੀ ਸਕੂਲ ਵਾਲਾ।
ਇਹਦਾ ਮਰਾਠੀ ਆ, ਮੇਰਾ ਇੰਗਲਿਸ਼ ਆ।
ਅੱਛਾ, ਤੁਹਾਡੇ ਅਲੱਗ-ਅਲੱਗ ਸਕੂਲ ਆ।
ਹਾਂਜੀ ਹਾਂਜੀ
ਹਾਂ,
ਤੈਨੂੰ ਪੰਜਾਬੀ ਆਉਂਦੀ ਹੈ?
ਆਂਦੀ ਹੈ ਜੀ ਵਾਹਿਗੁਰੂ।
ਤੈਨੂੰ?
ਇਹਦੀ ਦੁਕਾਨ ਆ ਸ਼ਸਤਰ ਦੀ।
ਅੱਛਾ, ਚਲ ਬਹੁਤ ਵਧੀਆ, ਬਹੁਤ ਸੋਹਣਾ ਲੱਗ ਰਿਹਾ।
ਹਾਂਜੀ ਬਾਬਾ ਜੀ, ਆਓ ਦੁਕਾਨ ਜਰਾ।
ਸ਼ਸਤਰ ਦੇ ਦਰਸ਼ਨ ਕਰਾ ਦਾਂ।
ਬਿਲਕੁਲ ਬਿਲਕੁਲ। ਇਹ ਕਿਹੜਾ ਸ਼ਸਤਰ ਹੈ?
ਸਰੋਈ ਹੈ ਜੀ।
ਸਰੋਈ। ਵਾਹ ਜੀ ਵਾਹ,
ਆਇਆ ਦਾ ਸ਼ਸਤਰ ਹੈ।
ਚੜ੍ਹਦੀ ਕਲਾ। ਵਾਹ ਜੀ ਵਾਹ। ਇਹ ਤੁਹਾਡੀ ਆਪਣੀ ਦੁਕਾਨ ਆ?
ਹਾਂਜੀ, ਆਪਣੀ ਦੁਕਾਨ।
ਇਹ ਆਪ ਤਿਆਰ ਕੀਤਾ ਤੁਸੀਂ?
ਹਾਂਜੀ, ਤਿਆਰ ਕੀਤੇ ਹੋਏ ਆਂਦੇ ਆਪਾਂ।
ਸੇਲ ਕਰਦੇ ਆ?
ਸੇਲ ਕਰਦੇ ਤੇ ਹੋਲਸੇਲ।
ਠੀਕ ਹੈ ਜੀ, ਠੀਕ ਹੈ। ਇਹ ਕਿਹੜਾ ਹੈ?
ਆਇਆ ਮੇਰਾ ਖੰਜਰ ਹੈ।
ਅੱਛਾ, ਤੁਹਾਡਾ ਹੈ। ਕਿੰਨੇ ਸ਼ਸਤਰ ਪਏ ਆ ਘਰੇ?
ਕਰੇ ਮੇਰੇ ਦਸ ਸ਼ਸਤਰ ਪਿਆ ਜੀ, ਕਟਾਨਾ, ਅੰਮ੍ਰਿਤਸਰੀ ਤਲਵਾਰ ਤੇ ਖੰਜਰ।
ਅੱਛਾ, ਦਸ ਪਏ ਆ ਤੇਰੇ ਕੋਲ।
ਹੂੰ ਦਮਾਲੇ ਦੇ ਚੱਕਰ।
ਤੇ ਪੂਰੇ ਪਰਿਵਾਰ ਕੋਲ ਕੋਣ ਪੂਰੇ ਪਰਿਵਾਰ ਕੋਲ ਕਿੰਨੇ ਆ ਕਿ ਘਰ ਸਾਰੇ ਹੀ ਆ?
ਪੂਰੇ ਪਰਿਵਾਰ ਕੋਲ ਦੋ ਤਿੰਨ ਬਹੁਤ ਆ।
ਅੱਛਾ, ਤੇਰੇ ਕੋਲ ਕਿੰਨੇ ਆ
ਮੇਰੀ ਕਮ
ਸਾਡੀ ਅਸੀਂ ਪਰਸਨਲੀ ਤੇ ਯੂਜ਼ ਕਰਦੇ ਅਸੀਂ ਵੀਹ ਤੋਂ ਪੱਚੀ ਆ ਘਰੇ।
ਘਰੇ?
ਮੇਰੀ ਕਮਾਈ ਸ਼ਸਤਰ ਦੇ ਸ਼ਸਤਰ ਦੇ ਵਿੱਚ ਆ। ਮੈਂ ਬੜੇ ਹੋ ਕੇ ਮੈਨੂੰ ਜੌਬ ਮਿਲ ਗਈ, ਮੈਂ ਜੌਬ ਕਰੂੰਗਾ। ਅਗਰ ਮੇਰੀ ਜੌਬ ਵੀ ਨਹੀਂ ਲੱਗੀ ਨਾ, ਮੇਰੀ ਸ਼ਸਤਰ ਦੀ ਕਮਾਈ ਆ।
ਕੀ ਕਮਾਈ ਹੈ ਇਹਦੀ?
ਸ਼ਸਤਰ ਕਮਾਣਾ ਹੈ ਬਸ, ਮਹਾਰਾਜ ਦੀ ਸੇਵਾ ਵਿੱਚ ਹਾਜ਼ਰੀ ਪਾਣੀ ਹੈ ਬਸ, ਬਸ ਮਹਾਰਾਜ ਦੇ ਨਾਲ।
ਤੇ ਸ਼ਸਤਰ ਹੀ ਇਕੱਠੇ ਕਰਨੇ ਆ, ਪੈਸਾ ਨਹੀਂ ਕਮਾਉਣਾ?
ਨਹੀਂ, ਪੈਸਾ ਜ਼ਿੰਦਗੀ 'ਚ ਬਹੁਤ ਆਂਦਾ ਵਾ।
ਪੈਸਾ ਕਮਾਣਾ ਪਰ
ਅੱਛਾ,
ਆਏ ਤੁਹਾਨੂੰ ਨਗਾਰਾ ਵਿਖਾਣੇ, ਆਇਓ।
ਠੀਕ ਹੈ, ਚਲੋ।
ਅਰਨੀ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਫਤਿਹ ਬਾਜ। ਚਲੋ ਫਤਿਹ ਫਤਿਹ ਹੋ ਗਿਆ।
ਫਤਿਹ ਕਰ ਲਓ।
ਹਾਂਜੀ।
ਚਲੋ ਬਾਹਰ ਚੱਲਦੇ ਹਾਂ।
ਚਲੋ ਜੀ।
ਇਹ ਤੁਹਾਡੀ ਰੋਜ਼ ਹੁੰਦੀ ਹੈ ਸੇਵਾ?
ਹਾਂਜੀ, ਰੋਜ਼ ਹੁੰਦੀ ਹੈ ਜੀ ਵਾਹਿਗੁਰੂ ਜੀ।
ਅੱਛਾ, ਤੇ ਰੋਜ਼ ਸ਼ਾਮ ਨੂੰ ਤੁਸੀਂ ਨਗਾਰਾ ਵਜਾਉਣਾ?
ਰੋਜ਼ ਸ਼ਾਮੀ ਸਵੇਰੇ।
ਅਸੀਂ ਮਹਾਰਾਜ ਦੇ ਨਾਲ ਜੋ ਜਥੇਦਾਰਾਂ ਮੈਨ ਤਖਤ ਦੇ, ਅਸੀਂ ਉਹਨਾਂ ਦੇ ਨਾਲ ਪਰਿਕਰਮਾ ਵੀ ਜਾਂਦੇ ਆ। ਗੁਰੂ ਕੁਲਵੰਤ ਸਿੰਘ ਜੀ ਜਥੇਦਾਰ ਇੱਧਰ ਦੇ, ਉਹਨਾਂ ਦੇ ਨਾਲ ਪੂਰੇ ਗੁਰਦੁਆਰੇ ਦਾ ਪਰਿਕਰਮਾ ਕਰਨ ਜਾਂਦੇ ਆ ਅਸੀਂ।
ਤੇ ਸਵੇਰੇ ਜਾਂਦੇ ਹੁੰਦੇ ਗਾਗਰ ਨਾਲ?
ਹਾਂਜੀ, ਸਵੇਰੇ ਗਾਗਾ ਨੂੰ ਲੈਂਦੇ, ਅੰਮ੍ਰਿਤ ਵੇਲੇ ਨੂੰ।
ਅੰਮ੍ਰਿਤ ਵੇਲੇ ਨੂੰ ਮਹਾਰਾਜ ਦੇ ਦਰਸ਼ਨ ਸਾਢੇ ਇੱਕ ਵਜੇ ਤੋਂ ਸ਼ੁਰੂ ਹੋ ਜਾਂਦੇ ਆ। ਇੱਕ ਵਜੇ ਤੋਂ ਲੈ ਕੇ ਸਵੇਰ ਅੱਠ ਵਜੇ ਤੱਕ ਮਹਾਰਾਜ ਦੀ ਹਾਜ਼ਰੀ ਚ ਆਪਾਂ।
ਅੱਛਾ, ਤੇ ਤੁਸੀਂ ਕੀ ਕਹਿੰਦੇ ਸੀ ਬੜੇ ਹੋ ਕੇ ਕੀ ਕਰਨਾ ਹੈ?
ਕਮਾਈ, ਸ਼ਸਤਰ ਵਿੱਚ ਕਮਾਈ ਆ ਸਾਡੀ। ਜੇ ਜੌਬ ਮਿਲ ਗਈ ਉਹ ਜੌਬ ਕਰਾਂਗੇ।
ਅੱਛਾ, ਤੁਸੀਂ?
ਮੇਰਾ ਰੋਜ਼ ਦਾ ਸ਼ਡਿਊਲ ਆ, ਮੈਂ ਸਵੇਰ ਛੇ ਵਜੇ ਉੱਠਦਾ ਹਾਂ।
ਹਾਂਜੀ।
ਫਿਰ ਮੈਂ ਮੇਰੇ ਕੁੱਤੇ ਨੂੰ ਘੁਮਾਉਂਦਾ, ਮੇਰੇ ਕੁੱਤੇ ਦਾ ਨਾਮ ਹੈ ਸ਼ੇਰੂ।
ਅੱਛਾ।
ਘੁਮਾਉਂਦਾ ਵਾਂ, ਫਿਰ ਮੈਂ ਸੱਤ ਵਜੇ ਤਿਆਰ ਹੋ ਜਾਂਦਾ ਸਕੂਲ ਨੂੰ, ਨੌ ਵਜੇ ਚੱਲ ਜਾਣਾ ਇਹਦੇ ਨਾਲ ਸਾਈਕਲ ਤੇ।
ਹਾਂ ਠੀਕ ਹੈ, ਫਿਰ?
ਫਿਰ ਸਕੂਲ ਤੋਂ ਆਉਣ ਆਉਣ ਤੋਂ ਬਾਅਦ ਮੈਂ ਥੋੜ੍ਹੀ ਦੇਰ ਰੋਟੀ ਖਾ ਕੇ ਮੈਂ ਲੇਟ ਜਾਣਾ। ਫਿਰ ਚਾਰ ਤੋਂ ਛੇ ਟਿਊਸ਼ਨ ਆ, ਫਿਰ ਛੇ ਤੋਂ ਗਿਆਰਾਂ ਵਜੇ ਤੱਕ ਮੈਂ ਗੁਰਦੁਆਰੇ 'ਚ ਸੇਵਾ ਪਾਉਂਦਾ ਮਹਾਰਾਜ ਦੀ।
ਅੱਛਾ ਜੀ, ਤੇ ਸ਼ਾਸਤਰ ਕਿਹੜਾ ਕਿਹੜਾ ਵਧੀਆ ਲੱਗਦਾ?
ਅੰਮ੍ਰਿਤਸਰੀ ਤਲਵਾਰ, ਖੰਜਰ ਤੇ ਕਟਾਨਾ, ਕਟਾਨਾ ਤੇ ਅੰਮ੍ਰਿਤਸਰੀ ਤਲਵਾਰ ਤੇ ਪੰਜ ਆ।
ਸਰੋਈ।
ਅੱਛਾ।
ਸਰੋਹੀ, ਗੋਲਿਆ ਸ਼ਸਤਰ।
ਗੋਲਿਆ,
ਅੱਛਾ, ਚਲੋ ਵਧੀਆ ਵਧੀਆ। ਤੇ ਇੱਥੇ ਸ਼ਾਸਤਰਾਂ ਦੇ ਤੁਹਾਡੇ ਬਣਾਉਂਦੇ ਵੀ ਹੈਗੇ ਹਨਾ?
ਅਸੀਂ ਇੱਧਰ ਸ਼ਿਕਲਕਰੀ ਸਿੰਘ।
ਛਾਉਣੀ ਵਿੱਚ ਛਾਉਣੀ ਵਿੱਚ ਆਪਣੇ ਚਾਰ ਪੰਜ ਦੁਕਾਨਾਂ ਪਛਾਣਦੇ।
ਅੱਛਾ ਜੀ।
ਅਸੀਂ ਘੋੜਿਆਂ ਤੇ ਵੀ ਸਵਾਰੀ ਪਾਉਂਦੇ ਆ।
ਅੱਛਾ।
ਆਪਣਾ ਹਜੂਰ ਸਾਹਿਬ ਚ ਤਬੇਲਾ ਹੈ Guru Gobind Singh Ji ਦਾ ਘੋੜਾ, ਉਧਰ ਹਾਜ਼ਰ ਨਾਜ਼ਰ ਹੈ।
ਬਾਬਾ ਅਨਮੋਲ ਸਿੰਘ ਦੀ ਦਸਵੀਂ ਪਾਤਸ਼ਾਹੀ।
ਬਾਬਾ ਅਨਮੋਲ ਦਸਵੀਂ ਪਾਤਸ਼ਾਹੀ।
ਤੁਸੀਂ ਪੰਜਾਬ ਆਏ ਕਦੇ?
ਸਤਾਈ ਪਲੱਸ।
ਪੰਜਾਬ ਆਏ?
ਹਾਂਜੀ।
ਜਲਿਆਂਵਾਲਾ ਬਾਗ ਸਭ ਘੁੰਮ ਕੇ ਆਏ ਸੀ।
ਦਰਬਾਰ ਸਾਹਿਬ?
ਹਾਂਜੀ, ਆ ਗਏ। ਮੇਰਾ ਨਾਨਕਾ ਹੈ ਉੱਧਰ।
ਕਿੱਥੇ?
ਭਿੱਖੀਵਿੰਡ ਜੀ।
ਭਿੱਖੀਵਿੰਡ ਮਾਝੇ 'ਚ।
ਮੇਰਾ ਸੁਲਤਾਨਪੁਰ ਲੋਧੀ।
ਚਲੋ, ਤੇ ਹੁਣ ਮੈਨੂੰ ਉਹ ਦਰਸ਼ਨ ਕਰਵਾਇਓ ਜਦੋਂ ਨਾਰੀਅਲ ਫੋੜਦੇ।
ਨਾਰੀਅਲ ਫੋੜਦੇ ਤੇ ਉਹਨੇ ਨਾ ਗੰਨਾ ਝਟਕਾਉਂਦੇ ਨੇ।
ਮੇਰਾ ਪੰਜਾਬ ਵਿੱਚ ਸੁਲਤਾਨਪੁਰ ਲੋਧੀ ਦਾ ਪਿੰਡ ਆ ਮੇਰਾ।
ਅੱਛਾ ਜੀ। ਤੇ ਪਹਿਲਾਂ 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 ਦੱਸ, ਗੰਨਾ ਝਟਕਾਉਣਾ ਪਹਿਲਾਂ ਕਿ ਨਾਰੀਅਲ ਦਾ?
ਮੇਰੇ ਦਾਦਾ ਦਾਦੀ ਬੇਬੇ ਬਾਪੂ।
ਪਹਿਲੇ ਕੁਝ ਵੀ ਨਹੀਂ, ਸਾਥ ਨਾਲ ਨਾਲ ਹੀ ਹੁੰਦਾ ਵਾਹਿਗੁਰੂ।
ਪਹਿਲਾਂ ਚੰਡੀ ਦੇ ਬਾਹਰ ਚੋਂ ਚੱਲੀ ਜਾਂਦੇ ਆ।
ਪਹਿਲਾਂ ਚੰਡੀ ਦੀ ਪਾਠ ਚਲੀ ਜਾਂਦੇ ਬਾਬਾ ਯਾਰ ਮਹਾਂਪੁਰਸ਼।
ਠੀਕ ਹੈ ਜੀ, ਇਹਨਾਂ ਦਾ ਸਰਕਲ ਆ ਗਿਆ ਸਾਰਾ ਮਿੱਤਰ ਸੱਜਣੇ। ਇਹ ਤੁਹਾਡਾ
ਆ ਵੀ ਭਰਾ ਸਾਡਾ ਦੋਸਤ ਆ।
ਸਾਡਾ ਭਰਾ ਵਾ।
ਲੈ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਾਰੇ ਕਲਾਸਮੇਟ ਆ ਤੁਸੀਂ?
ਨਹੀਂ, ਕਲਾਸ ਵਿੱਚ ਫਰੈਂਡ ਆ।
ਫਰੈਂਡਸ ਹੈ ਵਾਹਿਗੁਰੂ।
ਚਲੋ ਹੁਣ ਉਹ ਦਰਸ਼ਨ ਦਰਸ਼ਨ ਕਰਦੇ ਆ, ਠੀਕ ਹੈ, ਨਾਰੀਅਲ ਦੇ। ਚਲੋ ਆਉਂਦੇ ਆ।
ਖਾਲਸਾ ਵਾਹਿਗੁਰੂ ਜੀ ਕੀ।
ਬਾਬਾ ਜੀ, ਮੈਨੂੰ ਮਾੜਾ ਜਿਹਾ ਆਹ ਦੱਸਿਓ, ਜਿਹੜੀ ਆ ਸ਼ਾਮ ਦੀ ਇੱਕ ਆਹ ਆਪਣੀ ਆਹ ਚੱਲਦੀ ਹੈ ਸ਼ਾਮ ਨੂੰ ਚੰਡੀ ਦੀ ਬਾਰ ਹੈ, ਇਹ ਨੌ ਦਿਨ ਹੀ ਚੱਲਦੀ ਹੈ ਜਾਂ ਵੈਸੇ ਵੀ ਚੱਲਦੀ ਰਹਿੰਦੀ ਜਦੋਂ ਪਹਿਲਾਂ ਵੀ ਸਮਾਪਤੀ ਹੁੰਦੀ ਹੈ?
ਜਦੋਂ ਦਸ਼ਹਿਰੇ ਦਾ ਗੁਰਪੁਰਬ ਹੁੰਦਾ, ਦਸ਼ਹਿਰੇ ਦੇ ਜੋ ਕਿ ਇਸ
ਹੱਥ 'ਚ ਹੀ ਫੜ ਲਓ।
ਜੋ ਕਿ ਇਸ ਵਾਰ ਦੁਸ਼ਹਿਰੇ ਦਾ ਗੁਰਪੁਰਬ ਦਸ ਦਿਨ ਦਾ ਆਇਆ ਹੈ, ਜਿਹੜਾ ਦੁਸ਼ਹਿਰਾ ਮਹਾਤਮ ਦੇ ਜੁੱਧਮਈ ਬਾਣੀ ਦੇ ਪਾਠ ਚੱਲ ਰਹੇ ਤਖਤ ਸਾਹਿਬ ਵਿਖੇ ਪੁਰਾਤਨ ਚਲੀ ਆ ਰਹੀ ਮਰਿਆਦਾ, ਉਹ ਪੁਰਾਤਨ ਚਲੀ ਆ ਰਹੀ ਮਰਿਆਦਾ ਇੱਥੇ ਤਖਤ ਸਾਹਿਬ ਜੀ ਦੇ ਜੁੱਧਮਈ ਬਾਣੀ ਦੇ ਪਾਠ ਚੱਲ ਰਹੇ ਨੇ।
ਹਾਂਜੀ ਹਾਂਜੀ
ਤੇ ਆਪ ਜੀ ਹੁਣ ਦਰਸ਼ਨ ਕਰੋਗੇ ਥੋੜੀ ਦੇਰ ਤੱਕ ਪਾਠ ਦੀ ਚੰਡੀ ਦੀ ਵਾਰ ਦੀ ਸਮਾਪਤੀ ਤੋਂ ਬਾਅਦ ਜਿਹੜੇ ਹਜ਼ੂਰੀ ਫੌਜ ਭੁਜੰਗੀ ਛੋਟੀ ਛੋਟੀ ਫੌਜ ਆ, ਉਹ ਨਰੇਲ ਫੋੜਦੀ ਆ ਤੇ ਗੰਨੇ ਝਟਕਾਉਂਦੀ ਆ।
ਹਾਂਜੀ
ਇਹ ਦੁਸ਼ਹਿਰੇ ਦੇ ਦਸ ਦਿਨ ਇੱਥੇ ਜਾਹੋ ਜਲਾਲ ਹੁੰਦਾ ਆ ਤੇ ਦੁਸ਼ਹਿਰੇ ਦੇ ਗੁਰਪੁਰਬ ਦੇ ਨਿਮਿਤ ਪੰਜਾਬ ਤੋਂ ਦਲਾਂ ਪੰਥਾਂ ਮਹਾਂਪੁਰਖਾਂ ਸਾਰੀ ਸੰਗਤ ਇੱਥੇ ਹਜੂਰ ਸਾਹਿਬ ਵਿਖੇ ਬੜੇ ਸ਼ਰਧਾ ਸਹਿਤ ਸਤਿਕਾਰ ਦੇ ਨਾਲ ਮਨਾਉਂਦੇ ਨੇ।
ਠੀਕ ਹੈ ਜੀ,
ਸੋ ਆਪ ਜੀ ਨੂੰ ਇਸ ਪੇਜ ਰਾਹੀਂ ਸਾਰੇ ਦਰਸ਼ਨ ਦਿਦਾਰੇ ਕਰਵਾਏ ਜਾ ਰਹੇ ਨੇ। ਸੋ ਆਪ ਜੀ ਦਰਸ਼ਨ ਕਰਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਭਰ ਭਰ ਕੇ ਤੇ ਇਸ ਪੇਜ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਇਤਿਹਾਸ ਪ੍ਰਚਾਰ ਦੀਆਂ ਹੋਰ ਜਾਣਕਾਰੀ ਆਪ ਜੀ ਲੈ ਸਕਦੇ ਹੋ।
ਧੰਨਵਾਦ।
ਇਸੇ ਤਰ੍ਹਾਂ ਹੋਰ ਵੱਖ-ਵੱਖ ਆਪ ਜੀ ਦਰਸ਼ਨ ਦਿਦਾਰੇ ਕਰਨ ਲਈ ਇਸ ਪੇਜ ਨੂੰ ਅੱਗੇ ਹੋਰ ਸ਼ੇਅਰ ਕਰਦੇ ਰਹੀਏ ਤੇ ਇਤਿਹਾਸ ਵੱਧ ਤੋਂ ਵੱਧ ਪ੍ਰਾਪਤ ਹੁੰਦਾ ਰਿਹਾ। ਜੇ ਉਨੀ ਕਿਰਪਾਲਤਾ ਹੋਣੀ ਆ, ਜਿੰਨਾ ਸਤਿਗੁਰੂ ਜੀ ਦੀ ਖੁਸ਼ੀਆਂ ਮਿਲਣੀਆਂ ਉਹ ਖੁਸ਼ੀਆਂ ਪ੍ਰਾਪਤ ਕਰਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਜਾਵੇ ਕਲਗੀਧਰ ਪਾਤਸ਼ਾਹ ਜੀ ਨੂੰ ਭਾਵੇ, ਨਿਹਾਲ ਹੋ ਜਾਵੇ। ਗੁਰਬਰੇ ਅਕਾਲ ਦੇਗ ਤੇਗ ਫਤਿਹ। ਗੁਰਪੰਥ ਖਾਲਸੇ ਦੇ ਨਾਂ ਦਿਨ ਚੜ੍ਹਦੀ ਕਲਾ ਰੱਖਣੀ ਜੀ।
ਪਾਤਸ਼ਾਹ ਜੀ ਮਹਾਰਾਜ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਕਰਾਮਾਤ ਕਰਾਮਾਤੀ ਕੁਦਰਤੀ ਕਰਾਮਾਤੀ ਸ਼ੰਖ ਹੈ।
ਇਹ ਕਿਹੜੇ ਨੇ? ਇਹਨੂੰ ਕਿਆ ਕਹਿੰਦੇ ਹੈ? ਅੱਛਾ ਜੀ, ਫੇਰ ਵਜਾ ਕੇ ਦੱਸਿਓ, ਥੋੜਾ ਲੰਬਾ ਵਜਾ ਲਓ। ਵਾਹ ਜੀ ਵਾਹ, ਚੜ੍ਹਦੀ ਕਲਾ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਠੀਕ ਹੋ?
ਆ ਸਾਹਮਣੇ ਹੁਣ ਚੱਲੀ ਜਾਂਦਾ ਆ ਗੰਨਾ ਝਟਕਾਉਣ ਦੀ ਰਸਮ। ਇਹ ਇਹਦੀ ਪਰੰਪਰਾ ਹੈ ਪੁਰਾਤਨ, ਕਹਿੰਦੇ ਵੀ ਦੁਸ਼ਹਿਰੇ ਦੇ ਦਿਨ ਜਿਹੜੀ ਆ ਚੰਡੀ ਦੀ ਵਾਰ ਉਪਰੰਤ ਜਿਹੜਾ ਹੈ ਉਹ ਗੰਨਾ ਤੇ ਨਾਰੀਅਲ ਝਟਕਾਏ ਜਾਂਦੇ ਆ। ਜਿਵੇਂ ਆ ਹੁਣ ਇਹ ਪ੍ਰੈਕਟਿਸ ਦੇ ਤੌਰ ਤੇ ਇੱਕ ਤਰ੍ਹਾਂ ਦਾ, ਮਤਲਬ ਕਿ ਨੌਂਦਰਾਂ ਪਰਖਦੇ ਆ ਵੀ ਕਿੰਨੇ ਕੁ ਤੇਜ਼ ਆ ਇਹਦੀਆਂ ਤੇਗਾਂ। ਲੈ ਨਹੀਂ ਨਹੀਂ ਤੁਸੀਂ ਕਰੋ। ਵਾਹ ਜੀ ਵਾਹ, ਆਹ ਸ਼ਾਬਾਸ਼, ਵਾਹ। ਆਪੇ ਸੋਚੋ ਨੀ ਤੇਗ ਕਿੰਨੀ ਤੇਜ਼ ਹੋਣੀ ਹੈ ਤੇ ਇਹਦੇ ਚਲਾਉਣ ਦੀ ਜਿਹੜੀ ਆ ਪ੍ਰੈਕਟਿਸ, ਇਹ ਵੀ ਇਹ ਵੀ ਹਰ ਕੋਈ ਬੰਦਾ ਨਹੀਂ ਕਰ ਸਕਦਾ। ਵਾਹ ਜੀ ਵਾਹ। ਤੇ ਇੱਧਰ ਵੀ ਲੱਗੇ ਆ ਕੁਛ ਕੁ ਬੱਚੇ। ਹਾਂਜੀ ਬਾਬਾ ਜੀ, ਵਾਹ ਜੀ ਵਾਹ। ਦੇਖ ਤਾਂ ਸਹੀ ਬਈ ਕਿੱਦਾਂ ਮਾਰਦੇ ਆ ਵੱਢ ਕੇ।
ਖੰਜਰ ਦੇਖੋ ਵੀ ਕਿੰਨਾ ਇਹਨਾਂ ਨੇ ਚੰਡਿਆ ਹੋਣਾ ਪੂਰਾ। ਚੜ੍ਹਦੀ ਕਲਾ, ਵਾਹ ਜੀ ਵਾਹ, ਸਾਰੇ ਹੀ ਲੱਗੇ ਆ ਆਪਣਾ ਆਪਣਾ। ਵਾਹ ਜੀ ਵਾਹ।
ਮੈਂ ਤੁਹਾਨੂੰ ਦੱਸਿਆ ਸੀ ਨਾ, ਝਟਕेंगे ਬੱਕਰੇ ਇੱਧਰ ਆ ਜਾਓ, ਉੱਧਰ ਝਟਕਾਂਦੇ ਆਪਾਂ।
ਹਾਂਜੀ, ਹਾਂ, ਬੱਕਰਾ ਵੀ ਇੱਦਾਂ ਝਟਕਦੇ ਆ ਤੇ ਆ ਚੱਲੀ ਜਾਂਦੇ ਆ। ਕੋਈ ਚੰਗੀ ਆ ਰਸ। ਨਹੀਂ ਨਹੀਂ, ਤੁਸੀਂ ਝਟਕਾਓ, ਮੈਂ ਦੇਖਦਾ। ਆ ਬੱਚਾ ਲੱਗਿਆ ਇੱਧਰ, ਵਾਹ ਜੀ ਵਾਹ। ਹਾਂ, ਸ਼ਾਬਾਸ਼, ਚੜ੍ਹਦੀ ਕਲਾ ਬਈ। ਹਾਂ, ਇਹ ਆ ਬਈ ਫੌਜਾਂ ਦੱਖਣ ਦੀਆਂ ਜਿਹੜੀਆਂ ਤਿਆਰ ਬਰ ਤਿਆਰ ਰਹਿੰਦੀਆਂ। ਇਹ ਪ੍ਰੈਕਟਿਸ ਕਰਦੇ ਰਹਿੰਦੇ ਆ ਆਪਣੇ ਸ਼ਸਤਰਾਂ ਦੀ, ਨਹੁੰਦਰਾ ਪਰਖਦੇ ਰਹਿੰਦੇ ਆ ਵੀ ਕਿੰਨੇ ਕੁ ਤਿੱਖੇ ਆ, ਕਿੰਨੇ ਕੁ ਨਹੀਂ। ਆ ਲੈ ਦੇਖੋ ਸਹੀ ਵੀ ਕਿੰਨਾ ਤਿੱਖਾ ਹੋਣਾ ਸ਼ਸਤਰ। ਚੜ੍ਹਦੀ ਕਲਾ ਯਾਰ ਬਈ, ਆਹ ਚੀਜ਼ਾਂ ਦੇਖ ਕੇ ਤਾਂ ਇੱਕ ਵਾਰ ਪੂਰਾ ਨਜ਼ਾਰਾ ਆ ਰਿਹਾ ਬਈ। ਪੰਜਾਬ ਵਾਲਿਓ ਸ਼ੇਅਰ ਕਰ ਦਿਓ ਆ, ਆਪਣੇ ਨਿਆਣੇ ਵੀ ਦੇਖ ਲਿਓ, ਨਾਲੇ ਇਹਨਾਂ ਦੇ ਨਿਆਣੇ ਵੀ ਦੇਖਿਓ। ਵਾਹਿਗੁਰੂ ਜੀ ਕੀ ਫਤਿਹ। ਕਿਆ ਬਾਤ ਆ ਯਾਰ। ਤੇ ਹਾਂ ਬਈ ਨਜ਼ਾਰਾ ਚੜ੍ਹਦੀ ਕਲਾ ਦੇਖੋ, ਇਹ ਸਿਰਫ ਦੱਖਣ 'ਚ ਵੀ ਤੁਹਾਨੂੰ ਦੇਖਣ ਨੂੰ ਮਿਲਣੀ ਹੈ। ਹੁਣ ਇਹ ਗੰਨੇ ਝਟਕਾਈ ਜਾਂਦੇ ਆ ਤੇ ਇਹ ਤੋਂ ਬਾਅਦ ਇਹਨਾਂ ਨੇ ਨਾਰੀਅਲ ਝਟਕਾਉਣੇ ਆ। ਨਾਰੀਅਲ ਝਟਕਾਉਣਾ ਕਹਿੰਦੇ ਆ, ਉਹ ਬੱਚੇ ਝਟਕਾਉਂਦੇ ਆ। ਮੰਨ ਲਾ ਕੇ ਕਹਿਣ ਦਾ ਭਾਵ ਵੀ ਇੱਕ ਤਰ੍ਹਾਂ ਦੀ ਇਹਦੀ ਰਸਮ ਆ, ਉਹ ਬੱਚੇ ਪੂਰੀ ਕਰਦੇ ਆ, ਪਰੰਪਰਾ ਇਹਦੀ। ਤੇ ਇਹ ਤੋਂ ਬਾਅਦ ਜਿਹੜੀ ਆ ਕੱਲ੍ਹ ਨੂੰ ਬੱਕਰੇ ਝਟਕਾਏ ਜਾਣੇ ਆ। ਹੁਣ ਇਹਦੇ ਬਾਰੇ ਕੋਈ ਗਲਤ ਨਾ ਕਿਹੋ ਉਹ ਭਾਈ ਵੀ ਕਿਆ ਸਹੀ ਆ ਕਿਆ ਗਲਤ ਆ, ਉਹ ਨਹੀਂ ਸਾਨੂੰ ਪਤਾ, ਪਰ ਉਹ ਇੱਥੋਂ ਦੀ ਜਿਹੜੀ ਆ ਰੀਤ ਆ, ਮਰਿਆਦਾ ਇਹਨਾਂ ਦੀ ਦਲ ਪੰਥਾਂ ਦੀ, ਦੱਖਣ ਵਾਲੇ ਸਿੱਖਾਂ ਦੀ, ਉਹ ਹੈਗੀ ਆ। ਕੱਲ੍ਹ ਨੂੰ ਸ਼ਾਮ ਨੂੰ ਜਿਹੜੇ ਆ ਬੱਕਰੇ ਝਟਕਾਏ ਜਾਣੇ ਆ ਤੇ ਅੱਜ ਜਿਹੜਾ ਨਾਰੀਅਲ ਨਾਲੇ ਆ ਗੰਨੇ ਝਟਕਾਏ ਜਾਂਦੇ ਆ। ਹਾਂਜੀ, ਵਾਹ ਜੀ ਵਾਹ, ਬਈ ਡਰ ਹੀ ਲੱਗਦਾ, ਇਹਦੇ ਤਿੱਖੇ ਹੀ ਬੜੇ ਆ ਖੰਜਰ ਤੇਰੇ। ਹਾਂਜੀ, ਦੇਖ ਲਿਆ, ਲੈ ਇਹਦੇ ਵਾਲਾ ਖੰਜਰ ਤਿੱਖਾ ਹੀ ਬੜਾ।
ਵੇਖਿਆ ਏਦਾਂ ਵੇਖਾਂ ਮੇਰਾ ਵੇਖਿਆ?
ਇੱਕ ਵਾਰੀ ਗਿਆ, ਇੱਕ ਵਾਰੀ ਗੰਨਾ ਗਿਆ ਵਾ, ਪੁੱਛ ਲਓ ਇਹਨੂੰ।
ਰੁਕੋ, ਤੁਹਾਨੂੰ ਵੀਡੀਓ ਵਿਖਾਉਂਦੇ ਆ।
ਉਹਨੇ ਵਿੱਚ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਅਰੇ ਬੋਲੋ ਨਾ ਹਿੰਦੀ।
ਆਹ ਦੇਖੋ ਜੀ, ਸਾਡੀ ਫੌਜ ਆਈ ਆ ਭਾਰੋਂ।
ਇਹ ਬਲਜਿੰਦਰ ਸਿੰਘ ਬੇਲਾ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਸ੍ਰੀ ਗੁਰੂ ਰਾਮਦਾਸ ਜੀ ਕੇ ਨਾਤੀ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵੰਸ਼ਜ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੋਤਰ, ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨੰਦਨ ਸੋਢੀ ਸਮਰਾਟ ਸ੍ਰੀ Guru Gobind Singh Ji ਮਹਾਰਾਜ ਦੇ ਪਾਵਨ ਪਵਿੱਤਰ ਚਰਨ ਕਮਲਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੁਰਬਰ ਅਕਾਲ, ਦੇਗ ਤੇਗ ਫਤਿਹ। ਚਿੱਟੀਆਂ ਬਾਜਾਂ ਵਾਲਿਓ ਸਤਿਗੁਰੂ ਰੱਖ ਲਿਓ ਬਰਗਮਾੜੇ ਦੀ ਲਾਜ ਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਲੱਗਿਆ ਬਈ ਨਾਰੀਅਲ ਫੋੜਨ ਦੇ ਲਈ। ਲਓ, ਸੰਗਤਾਂ ਜਿਹੜੀਆਂ ਨਾਰੀਅਲ ਰੱਖੀ ਜਾਂਦੀਆਂ ਤੇ ਉਹ ਜਿਹੜੇ ਉੱਤੇ ਸਿੰਘ ਫੋੜੀ ਜਾਂਦੇ ਆ। ਵਾਹ ਜੀ ਵਾਹ, ਇੱਕ ਇੱਧਰ ਲੱਗਿਆ, ਇੱਕ ਇੱਧਰ ਵੀ ਹੈਗੇ ਸਿੰਘ, ਦੋਨੇ ਪਾਸਾ ਲੱਗੇ ਆ।
ਫੋੜੋ।
ਨਹੀਂ ਨਹੀਂ, ਤੁਸੀਂ ਫੋੜੋ। ਵਾਹ ਜੀ ਵਾਹ। ਤੇ ਇਹ ਬਈ ਇਹਨਾਂ ਦੀ ਰਿਵਾਜ ਨੇ, ਮਤਲਬ ਕਿ ਇਹਦੀ ਪਰੰਪਰਾ ਹੈ, ਇਹ ਇਹਦੀ ਮਰਿਆਦਾ ਹੈ। ਦੁਸ਼ਹਿਰੇ ਦੇ ਉੱਤੇ ਜਿਹੜਾ ਹੈ ਪਹਿਲਾਂ ਇਹ ਸ਼ਾਮ ਨੂੰ ਗੰਨੇ ਦਾ ਝਟਕਾ ਲਾਉਂਦੇ ਆ, ਉਹ ਤੋਂ ਬਾਅਦ ਜਿਹੜਾ ਨਾਰੀਅਲ ਫੋੜਦੇ ਆ, ਫਿਰ ਕਹਿੰਦੇ ਆ ਵੀ ਇਹਦਾ ਪ੍ਰਸ਼ਾਦ ਵਰਤਾਉਂਦੇ ਆ। ਚੰਡੀ ਦੀ ਵਾਰ ਪੜ੍ਹਦੇ ਆ, ਫਿਰ ਇਹਦਾ ਨਾਰੀਅਲ ਦਾ ਝਟਕਾ ਲਾਉਂਦੇ ਆ। ਵਾਹ ਜੀ ਵਾਹ। ਯਾਰ ਆਹ ਚੀਜ਼ਾਂ ਤਾਂ ਜ਼ਿੰਦਗੀ 'ਚ ਮਿਸ ਹੀ ਕਰਤੀਆਂ ਸੀ। ਮੇਰੇ ਵਰਗੇ ਕਿੰਨੇ ਹੋਣੇ ਜਿਨ੍ਹਾਂ ਨੇ ਅੱਜ ਤੱਕ ਆਹ ਚੀਜ਼ਾਂ ਦੇਖੀਆਂ ਨਹੀਂ ਹੈਗੀਆਂ। ਬਈ ਜ਼ਰੂਰ ਸ਼ੇਅਰ ਕਰਿਓ ਆਪਣੇ ਮਿੱਤਰ ਸੱਜਣਾ ਤੱਕ, ਤੇ ਅਗਲੀ ਵਾਰ ਕੋਸ਼ਿਸ਼ ਕਰਿਓ ਦੁਸ਼ਹਿਰੇ ਤੇ ਜ਼ਰੂਰ ਆਇਓ ਆਪਣੇ ਹਜੂਰ ਸਾਹਿਬ। ਵਾਹ ਵਾਹ, ਉਧਰ ਲੱਗਿਆ ਸਿੰਘ ਤੇ ਕੁਛ ਇੱਧਰ ਲੱਗੇ ਆ। ਲਓ ਬਈ ਲੱਗਿਆ ਸਿੰਘ ਹੁਣ ਆਪਣਾ, ਸ਼ਾਬਾਸ਼। ਚੱਲ ਚੱਲ। ਆ ਜਿਹੜੇ ਨਾਰੀਅਲ ਭੰਨੇ ਆ ਆ ਨਾ, ਇਹਨਾਂ ਦੇ ਨਾਲ ਦੀ ਨਾਲ ਜਿਹੜੀ ਆ ਗਿਰੀ ਲੱਗ ਪਿਆ ਕੱਢਣ ਸੰਗਤ। ਆ ਲਓ, ਆ ਪੇਸ਼ਕਸ਼ ਦੇ ਨਾਲ ਇਹਦੇ ਵਿੱਚੋਂ ਗਿਰੀਆਂ ਕੱਢਣੀਆਂ, ਇੱਕ ਟੋਕਰੀ 'ਚ ਪਾ ਲੈਣੀ। ਇਹ ਟੋਕਰੀ 'ਚ ਪਾ ਕੇ ਮੁੜ ਕੇ ਇਹ ਪ੍ਰਸ਼ਾਦ ਵਰਤਾਉਂਦੇ ਆ ਸੰਗਤ ਨੂੰ। ਆ ਪੇਸ਼ਕਸ਼ ਦੇ ਨਾਲ ਕੱਢੀ ਜਾਂਦੇ ਆ ਮਾਤਾ ਮਾਂ ਹੋਣੀ, ਤੇ ਇਹਨਾਂ ਨੇ ਬਾਅਦ ਚੋਂ ਜਿਹੜਾ ਹੈ ਉਹ ਇਹ ਪ੍ਰਸ਼ਾਦ ਵਰਤਾਣਾ ਇੱਥੇ। ਆ ਦੇਖੋ ਬਾਹਰ ਸਾਰੀਆਂ ਸੰਗਤਾਂ ਨੇ ਆਪਣੀ ਆਪਣੀ ਸੇਵਾ ਸੰਭਾਲ ਲਈ ਆ, ਉਹ ਟੋਕਰੀਆਂ 'ਚ ਲਿਆ ਲਿਆ ਕੇ ਰੱਖੀ ਜਾਂਦੇ ਆ। ਤੇ ਕਰੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਜੀ, ਉਹ ਲੱਗੇ ਸੇਵਾ ਤੇ, ਚਲੋ ਕਰੋ ਕਰੋ ਫਿਰ ਆਪਾਂ ਛੱਕ ਕੇ ਚੱਲੀਏ। ਤੇ ਆਹ ਦੇਖੋ ਬਈ, ਇਹ ਯਾਰ ਇਹ ਮੈਨੂੰ ਲੱਗਦਾ ਬਹੁਤਿਆਂ ਪੰਜਾਬੀਆਂ ਨੇ ਤਾਂ ਯਾਰ ਦੇਖਿਆ ਹੀ ਨਹੀਂ ਹੋਣਾ, ਸਾਡੇ ਉੱਧਰ ਵਾਲਿਆਂ ਨੇ। ਮੈਂ ਤਾਂ ਆਪ ਪਹਿਲੀ ਵਾਰ ਦੇਖ ਰਿਹਾ ਆਹ ਪਰੰਪਰਾ ਇਹਦੀ। ਬਈ ਕਮਾਲ ਆ ਯਾਰ, ਦਿਲ ਖੁਸ਼ ਹੋ ਜਾਂਦਾ। ਓਹੋ ਗਲਤੀ ਹੋ ਗਈ, ਪਹਿਲਾਂ ਮੈਂ ਬੋਲ ਬੋਲ ਲਿਆ ਤੇ ਪਲੇ ਨਹੀਂ ਕੀਤੀ ਹੈਗੀ। ਤੇ ਅੱਜ ਦੀ ਬਾਈ ਵੀਡੀਓ ਜਿਹੜੀ ਆ ਉਹ ਇੱਥੇ ਖਤਮ ਕਰਦੇ ਆ। ਆਪਾਂ ਹਜੂਰ ਸਾਹਿਬ ਪੁੱਜੇ ਸੀ, ਹਜੂਰ ਸਾਹਿਬ ਅੱਜ ਦਰਸ਼ਨ ਦਿਦਾਰੇ ਕੀਤੇ ਆ, ਸਿੰਘਾਂ ਨਾਲ ਮਿਲੇ, ਦੱਖਣੀ ਸਿੰਘਾਂ ਨਾਲ ਮਿਲੇ ਤੇ ਬੜਾ ਆਨੰਦ ਆਇਆ। ਵੀਡੀਓ ਪੂਰੀ ਦੇਖਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਤੇ ਕੱਲ ਤੋਂ ਤੁਹਾਨੂੰ ਦੁਸ਼ਹਿਰੇ ਦੇ ਦਰਸ਼ਨ ਦਿਦਾਰੇ ਕਰਾਵਾਂਗੇ, ਦੁਸ਼ਹਿਰਾ ਕਿ ਦੁਸ਼ਹਿਰਾ ਮਾਤਮ। ਤੇ ਬਾਕੀ ਚੜ੍ਹਦੀ ਕਲਾ ਬਾਬਾ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ।